ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿਛਲੀ ਵੀਡੀਓ ਆਪਾਂ ਇਸੇ ਹੀ ਸਥਾਨ ਤੋਂ ਕੀਤੀ ਸੀਗੀ ਬੰਦ, ਗੁਰਦੁਆਰਾ ਬੌਲੀ ਸਾਹਿਬ, ਗੋਇੰਦਵਾਲ ਸਾਹਿਬ। ਤੇ ਅੱਜ ਤੁਹਾਨੂੰ ਜਿਵੇਂ ਕਿ ਪਿਛਲੀ ਵੀਡੀਓ 'ਚ ਦੱਸਿਆ ਸੀਗਾ ਕਿ ਇਹਦੇ ਨਾਲ ਹੀ ਹੋਰ ਅਸਥਾਨ ਹੈ ਜੀ, ਜਿਹਦੇ ਬਾਰੇ ਸਿੱਖ ਸੰਗਤ ਘੱਟ ਜਾਣਦੀ ਹੈ, because ਇਹਦੇ ਬਾਰੇ ਕੋਈ ਜ਼ਿਆਦਾ ਇਤਿਹਾਸ ਦੇ ਵਿੱਚ ਦੱਸਿਆ ਨਹੀਂ ਗਿਆ, ਲੇਕਿਨ ਹੈ ਬਹੁਤ ਹੀ ਮਹੱਤਵਪੂਰਨ ਸਥਾਨ ਹੈ, ਜਿੱਥੇ ਕਿ ਮਹਾਰਾਜ ਦੀਆਂ ਪੁਰਾਤਨ ਨਿਸ਼ਾਨੀਆਂ ਵੀ ਮੌਜੂਦ ਹੈ। ਆਜੋ ਕਰਵਾਈਏ ਤੁਹਾਨੂੰ ਦਰਸ਼ਨ। ਸਾਹਮਣੇ ਦੇਖ ਰਹੇ ਹੋ ਤੁਸੀਂ ਗੁਰਦੁਆਰਾ ਸ਼੍ਰੀ ਚੁਬਾਰਾ ਸਾਹਿਬ ਤੇ ਖੂਹ ਗੁਰੂ ਰਾਮਦਾਸ ਜੀ। ਆਜੋ ਫਿਰ ਇਹਦੇ ਬਾਰੇ ਕਰਦੇ ਹਾਂ ਗੱਲਬਾਤ ਤੇ ਦੱਸਦੇ ਹਾਂ ਤੁਹਾਨੂੰ ਤੇ ਸਾਰੀ ਜਾਣਕਾਰੀ ਦੇਵਾਂਗੇ, ਵੀਡੀਓ ਦੇ ਵਿੱਚ ਬਣੇ ਰਹੋ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਪਿਛਲੀ ਵੀਡੀਓ ਬੌਲੀ ਸਾਹਿਬ ਦੀ, ਤੇ ਅੱਜ ਨਾਲ ਤੁਹਾਨੂੰ ਦਰਸ਼ਨ ਕਰਾਵਾਂਗੇ ਅਗਲਾ ਗੁਰਦੁਆਰਾ ਸਾਹਿਬ ਚੁਬਾਰਾ ਸਾਹਿਬ, ਜਿੱਥੇ ਕਿ ਗੁਰੂ ਅਮਰਦਾਸ ਜੀ ਤੇ ਗੁਰੂ ਰਾਮਦਾਸ ਜੀ ਦੇ ਸੰਬੰਧ 'ਚ ਗੁਰਦੁਆਰਾ ਸਾਹਿਬ ਹੈ, ਉਹਨਾਂ ਦਾ ਜੋਤੀ ਜੋਤ ਸਥਾਨ ਹੈ ਜੀ। ਆਓ ਚਲੀਏ, ਸਾਹਮਣੇ ਹੀ ਹੈ ਸਾਡੇ, ਬਿਲਕੁਲ ਬੌਲੀ ਸਾਹਿਬ ਤੋਂ ਨਾਲ ਤੋਂ ਗਲੀ ਜਾਂਦੀ ਹੈ 100 ਮੀਟਰ। ਤੁਸੀਂ ਸਿੱਧਾ ਜਾ ਕੇ ਉਸ ਤੋਂ ਬਾਅਦ ਟਰਨ ਕਰਨਾ ਹੈ, 100 ਕੁ ਮੀਟਰ ਉਹ ਹੈ ਜਿਹੜਾ ਆਪਾਂ ਇੱਥੇ ਚੱਲ ਰਹੇ ਹਾਂ ਇਸ ਟਾਈਮ। ਸਾਹਮਣੇ ਅੱਗੇ ਗੁਰਦੁਆਰਾ ਸਾਹਿਬ। ਚਲੋ ਫਿਰ ਕਰਾਈਏ ਤੁਹਾਨੂੰ ਦਰਸ਼ਨ ਚੁਬਾਰਾ ਸਾਹਿਬ, ਗੁਰੂ ਕਾ ਖੂਹ ਵੀ ਹੈ। ਹਾਂਜੀ, ਇਹ ਨੇ ਜੀ ਅਸਥਾਨ ਗੁਰਦੁਆਰਾ ਚੁਬਾਰਾ ਸਾਹਿਬ। ਇਹ ਪਾਵਨ ਅਸਥਾਨ ਗੁਰੂ ਅਮਰਦਾਸ ਜੀ ਦਾ ਨਿਵਾਸ ਸਥਾਨ ਹੈ ਜੀ। ਤੇ ਗੋਇੰਦਵਾਲ ਸਾਹਿਬ ਨੂੰ ਸਿੱਖੀ ਦਾ ਧੁਰਾ ਵੀ ਕਿਹਾ ਜਾਂਦਾ ਹੈ, ਇਸੇ ਕਰਕੇ ਹੀ, ਕਿਉਂਕਿ ਇਸ ਸਥਾਨ 'ਤੇ ਬਹੁਤ ਹੀ ਜੋ ਗੁਰੂਆਂ ਨਾਲ ਸੰਬੰਧਿਤ, ਭਾਵੇਂ ਗੁਰੂ ਅਮਰਦਾਸ ਜੀ ਨਾਲ ਸੰਬੰਧਿਤ ਹੋਵੇ, ਗੁਰੂ ਅਰਜਨ ਦੇਵ ਜੀ ਨਾਲ ਸੰਬੰਧਿਤ ਹੋਵੇ, ਗੁਰੂ ਰਾਮਦਾਸ ਜੀ ਨਾਲ ਸੰਬੰਧਿਤ ਹੋਵੇ, ਇਸੇ ਹੀ ਇੱਕੋ ਹੀ ਅਸਥਾਨ 'ਤੇ, ਚੁਬਾਰਾ ਸਾਹਿਬ 'ਤੇ ਉਹਨਾਂ ਨਾਲ ਸੰਬੰਧਿਤ ਅਲੱਗ-ਅਲੱਗ ਜੋ ਚੀਜ਼ਾਂ ਤੁਸੀਂ ਦੇਖੋਗੇ ਤੇ ਯਾਦਗਾਰਾਂ ਦੇਖੋਗੇ। ਤੇ ਸਭ ਤੋਂ ਪਹਿਲਾਂ ਆਪਾਂ ਨਿਸ਼ਾਨ ਸਾਹਿਬ 'ਤੇ ਹੋ ਕੇ ਨਤਮਸਤਕ, ਫਿਰ ਚੱਲਦੇ ਹਾਂ ਅੰਦਰ ਤੇ ਤੁਹਾਨੂੰ ਦਿਖਾਉਂਦੇ ਹਾਂ। ਇਹ ਉਹ ਸਥਾਨ ਹੈ ਜੀ ਜਿੱਥੇ ਪੂਰੇ ਸੰਸਾਰ 'ਚ ਇਕਲੌਤੀ ਔਰਤ ਬੀਬੀ ਭਾਨੀ ਜੀ ਨੂੰ ਗੁਰੂ ਪੁੱਤਰੀ, ਗੁਰੂ ਪਤਨੀ ਅਤੇ ਗੁਰੂ ਮਾਤਾ ਕਹਾਉਣ ਦਾ ਸੁਭਾਗ ਪ੍ਰਾਪਤ ਹੋਇਆ ਜੀ, ਜੋ ਕਿ ਗੁਰੂ ਅਮਰਦਾਸ ਜੀ ਨੇ ਬੀਬੀ ਭਾਨੀ ਜੀ ਦੀ ਸੇਵਾ ਤੋਂ ਖੁਸ਼ ਹੋ ਕੇ ਜੋ ਵਰਦਾਨ ਦਿੱਤਾ ਸੀਗਾ ਜੀ, ਜੋ ਕਿ ਗੁਰਤਾ ਗੱਦੀ ਸੋਢੀਆਂ ਦੇ ਪਰਿਵਾਰ ਦੇ ਵਿੱਚ ਹੀ ਰਹੇਗੀ। ਇਹਦੇ ਅੰਦਰ ਅਲੱਗ-ਅਲੱਗ ਅਸਥਾਨ ਹੈ। ਇਹ ਸਾਹਮਣੇ ਤੁਸੀਂ ਉਹੀ ਅਸਥਾਨ ਦੇਖਿਆ ਜਿੱਥੇ ਗੁਰੂ ਅਮਰਦਾਸ ਜੀ ਨੇ ਵਰ ਦਿੱਤਾ ਸੀਗਾ ਬੀਬੀ ਭਾਨੀ ਜੀ ਨੂੰ, ਤੇ ਨਾਲ ਹੀ ਇਹਦੇ ਤਪ ਅਸਥਾਨ ਗੁਰੂ ਅਮਰਦਾਸ ਜੀ ਦਾ ਹੈ। ਇਹ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ, ਇੱਥੇ ਗੁਰੂ ਅਮਰਦਾਸ ਜੀ ਨੇ ਗੁਰੂ ਰਾਮਦਾਸ ਜੀ ਨੂੰ ਗੁਰਤਾ ਗੱਦੀ ਸੌਂਪੀ ਸੀਗੀ ਇਸ ਸਥਾਨ 'ਤੇ, ਤੇ ਬਾਬਾ ਬੁੱਢਾ ਜੀ ਪਾਸੋਂ ਜੋ ਤਿਲਕ ਲਗਵਾ ਕੇ ਗੁਰੂ ਰਾਮਦਾਸ ਜੀ ਨੂੰ ਗੁਰੂ ਥਾਪਿਆ ਸੀਗਾ ਜੀ। ਤੇ ਤਪ ਸਥਾਨ ਹੈ ਇੱਕ। ਨਾਲ ਹੀ ਤੁਸੀਂ ਦੇਖੋਗੇ ਇੱਥੇ ਕਿ ਇਹ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ, ਸੰਗਤ ਦਰਸ਼ਨ ਕਰ ਰਹੀ ਹੈ, ਇਹ ਹੈ ਜੀ ਥੰਮ, ਉਹ ਪਵਿੱਤਰ, ਜਿੱਥੇ ਕਿ ਗੁਰੂ ਅਰਜਨ ਦੇਵ ਜੀ ਇਹਦੇ ਨਾਲ ਖੇਡਿਆ ਕਰਦੇ ਸਨ ਤੇ ਉਹਨਾਂ ਨਾਲ ਸੰਬੰਧਿਤ ਇਹ ਥੰਮ ਹੈ ਜੀ ਪੁਰਾਤਨ। ਤੇ ਨਾਲ ਹੀ ਇਹਦੇ ਤੁਸੀਂ ਅਗਲੀ ਪਾਸੇ ਦੇਖੋਗੇ ਜੋ ਕਿ ਅਸਥਾਨ ਬਣਿਆ ਹੋਇਆ ਗੁਰੂ ਅਮਰਦਾਸ ਜੀ ਦਾ, ਜਿੱਥੇ ਉਹਨਾਂ ਦੇ ਪਵਿੱਤਰ ਕੇਸ ਤੇ ਨਾਲ ਚੋਲਾ ਪਿਆ ਜੀ। ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋ, ਉਹ ਸਫੇਦ ਚਿੱਟੇ ਦੁੱਧ ਵਰਗੇ ਬਿਲਕੁਲ ਉਹ ਜੋ ਪਏ ਆ, ਉਹ ਪਾਵਨ ਪਵਿੱਤਰ ਜੋ ਕੇਸ ਹੈ ਗੁਰੂ ਅਮਰਦਾਸ ਜੀ ਦੇ, ਤੇ ਨਾਲ ਹੀ ਉਹਨਾਂ ਦੇ ਚੋਲਾ ਪਿਆ ਹੈ ਖਾਕੀ ਰੰਗ ਦਾ। ਇਹਦੇ ਤੁਸੀਂ ਜਾ ਕੇ ਇੱਥੇ ਦਰਸ਼ਨ ਕਰ ਸਕਦੇ ਹੋ। ਤੇ ਇਹ ਨਾਲ ਹੀ ਇਹ ਅਸਥਾਨ ਗੁਰੂ ਅਰਜਨ ਦੇਵ ਜੀ ਦਾ ਜਨਮ ਅਸਥਾਨ ਵੀ ਹੈ, ਜੋ ਕਿ ਜਿਹਨੂੰ ਯਾਦਗਾਰ ਨੂੰ ਮੁੱਖ ਰੱਖਦੇ ਹੋਏ ਇਹ ਇੱਕ ਅਲੱਗ ਬਣਾਇਆ ਹੋਇਆ ਸਾਈਡ 'ਤੇ ਅਸਥਾਨ ਮਹਾਰਾਜ ਦਾ ਪ੍ਰਕਾਸ਼ ਹੈ। ਇਹ ਇਸ ਅਸਥਾਨ 'ਤੇ ਗੁਰੂ ਅਰਜਨ ਦੇਵ ਜੀ ਦਾ ਜਨਮ ਹੋਇਆ ਹੈ ਜੀ। ਤੇ ਨਾਲ ਹੀ ਸੰਬੰਧਿਤ ਜੋ ਤਪ ਸਥਾਨ ਹੈ, ਮੈਂ ਤੁਹਾਨੂੰ ਦੱਸਿਆ ਗੁਰੂ ਅਮਰਦਾਸ ਜੀ ਦਾ, ਇੱਥੇ ਜੋ ਤਈਆ ਤਾਪ ਦੇ ਇੱਥੇ ਮਹਾਰਾਜ ਨੇ ਨਿਵਾਰਨ ਕੀਤਾ ਸੀਗਾ। ਮਹਾਰਾਜ ਭਗਤੀ 'ਚ ਲੀਨ ਸੀਗੇ। ਇੱਕ ਬੀਬੀ ਜਦੋਂ ਉਹਨਾਂ ਨੂੰ ਰੋਣ ਦੀ ਆਵਾਜ਼ ਸੁਣੀ ਹੈ ਤਾਂ ਉਹਨਾਂ ਨੇ ਫਿਰ ਇੱਥੇ ਪਤਾ ਲੱਗਿਆ ਕਿ ਉਹ ਤਾਪ ਨਾਲ, ਜੋ ਤਈਏ ਦੇ ਬੁਖਾਰ ਨਾਲ ਉਹਦੀ ਮੌਤ ਹੋ ਗਈ ਹੈ। ਫਿਰ ਮਹਾਰਾਜ ਨੇ ਅਕਾਲ ਪੁਰਖ ਅੱਗੇ ਅਰਦਾਸ ਕਰਕੇ ਕਿਹਾ ਸੀਗਾ ਕਿ ਜਿੰਨਾ ਚਿਰ ਮੈਂ ਇਸ ਸਰੀਰ 'ਚ ਹਾਂ, ਇਸ ਸਥਾਨ 'ਤੇ ਕੋਈ ਕਿਸੇ ਦਾ ਬੀਬੀ ਦਾ ਬੱਚਾ ਨਾ ਮਰੇ। ਤੇ ਹੋਇਆ ਵੀ ਉਵੇਂ, ਜਿੰਨਾ ਚਿਰ ਮਹਾਰਾਜ ਇਸ ਸਰੀਰਕ ਤੌਰ 'ਤੇ ਇਸ ਅਸਥਾਨ 'ਤੇ ਰਹੇ ਤੇ ਕਿਸੇ ਦੀ ਵੀ ਬੱਚੇ ਦੀ ਮੌਤ ਨਹੀਂ ਹੋਈ ਸੀ। ਤੇ ਉਸ ਤੋਂ ਬਾਅਦ ਗੁਰੂ ਅਮਰਦਾਸ ਜੀ ਦੇ ਸਪੁੱਤਰ, ਜਿਨ੍ਹਾਂ ਦੇ ਨਾਮ 'ਤੇ ਇਹ ਅਸਥਾਨ ਹੈ ਜੀ, ਗੁਰਦੁਆਰਾ ਚੁਬਾਰਾ ਸਾਹਿਬ, ਇਹ ਉਹਨਾਂ ਦਾ ਘਰ ਹੁੰਦਾ ਸੀਗਾ ਬਾਅਦ ਦੇ ਵਿੱਚ ਵੀ। ਤੇ ਉਹ ਬਾਬਾ ਮੋਹਨ ਜੀ ਗੁਰੂ ਅਮਰਦਾਸ ਜੀ ਦੇ ਸਪੁੱਤਰ ਸਨ ਜੀ। ਤੇ ਨਾਲ ਹੀ ਇੱਥੇ ਤੁਹਾਨੂੰ ਕਰਾਵਾਂਗੇ ਖੂਹ ਦੇ ਦਰਸ਼ਨ ਵੀ। ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਅਰਦਾਸ ਮਾਫ ਕਰਨਾ, ਇਤਿਹਾਸ ਜੋ ਲਿਖਿਆ ਹੋਇਆ ਹੈ, ਤੇ ਇਹਦਾ ਤੁਸੀਂ ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋ। ਤੇ ਇਹ ਬਾਹਰੀ ਦ੍ਰਿਸ਼ ਮੈਂ ਤੁਹਾਨੂੰ ਦਿਖਾ ਰਿਹਾ। ਪਹਿਲਾਂ ਮੈਂ ਤੁਹਾਨੂੰ ਅੰਦਰੋਂ ਦਿਖਾਏ, ਉਹ ਅਲੱਗ-ਅਲੱਗ ਜਿਹੜੇ ਬਣੇ ਹੋਏ ਅਸਥਾਨ ਹੈ। ਤੇ ਇਹ ਅਸਥਾਨ ਗੁਰੂ ਅਰਜਨ ਦੇਵ ਜੀ ਦਾ ਜਨਮ ਅਸਥਾਨ ਹੈ ਜੀ। ਨਾਲੇ ਇੱਥੇ ਕਿੱਲੀ ਵੀ ਹੈ ਇੱਕ ਪਾਵਨ ਪਵਿੱਤਰ ਉਹ ਕਿੱਲੀ, ਜਿੱਥੇ ਅਮਰਦਾਸ ਜੀ ਗੁਰੂ ਖੜ੍ਹ ਕੇ ਇੱਥੇ ਤਪ ਕਰਦੇ ਹੁੰਦੇ ਸੀਗੇ ਉਹਦੇ ਸਹਾਰੇ ਨਾਲ, ਕਿਉਂਕਿ ਬਿਰਧ ਅਵਸਥਾ 'ਚ ਸੀਗੇ। ਤੇ ਉਹ ਮਤਲਬ ਗੁਰੂ ਨਾਲ ਜੁੜੀਆਂ ਹੋਈਆਂ ਅਲੱਗ-ਅਲੱਗ ਇੱਥੇ ਚੀਜ਼ਾਂ, ਅਸਥਾਨ।
ਇਹ ਕਿਹੜਾ ਫਿਰ ਖਾਲੀ ਹੈ?
ਤੇ ਜਿਵੇਂ ਤੁਹਾਨੂੰ ਪਵਿੱਤਰ ਕੇਸ ਮਹਾਰਾਜ ਦੇ ਦਿਖਾਏ, ਚੋਲਾ, ਉਹ ਤਾਂ ਸੁਸ਼ੋਭਿਤ ਹੈ ਹੀ। ਤੇ ਇਹ ਇੱਕ ਇੱਥੇ ਪੁਰਾਤਨ ਖੂਹ ਹੈ, ਜੋ ਕਿ ਜਿਹਦਾ ਪਾਣੀ ਦੀ ਵਰਤੋਂ ਅੱਜ ਵੀ ਸੰਗਤਾਂ ਕਰਦੀਆਂ ਨੇ, ਜਲ ਇੱਥੋਂ ਛਕਦੀਆਂ ਨੇ। ਤੇ ਨਾਲ ਹੀ ਹੁਣ ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਇਸ ਸਥਾਨ ਤੋਂ ਥੋੜ੍ਹਾ ਜਿਹਾ ਦੂਰੀ 'ਤੇ, 20-50 ਮੀਟਰ ਦੂਰੀ 'ਤੇ ਹਟ ਕੇ ਇੱਕ ਅਸਥਾਨ ਹੈ ਜੀ, ਉਹਦੇ ਹੁਣ ਤੁਹਾਨੂੰ ਕਰਾਵਾਂਗੇ ਦਰਸ਼ਨ। ਇਹ ਖੂਹ ਜੋ ਮੈਂ ਤੁਹਾਨੂੰ ਦਿਖਾ ਰਿਹਾ, ਇਹ ਅੱਜ ਵੀ ਮਤਲਬ ਚੱਲਦੀ ਅਵਸਥਾ 'ਚ ਹੈ, ਇਹਦਾ ਪਾਣੀ ਦੀ ਵਰਤੋਂ ਕਰਦੇ ਹੈ। ਇੱਥੇ ਮੋਟਰ ਲੱਗੀ ਹੋਈ ਹੈ ਵਿੱਚ, ਤੇ ਸੰਗਤਾਂ ਦੇ ਛਕਣ ਲਈ ਵੀ ਇੱਥੇ ਸਾਈਡ ਨੂੰ ਉਹਨਾਂ ਨੇ ਲਾਇਆ ਹੋਇਆ ਖੂਹ ਦਾ ਜਲ, ਜੋ ਕਿ ਆ ਕੇ ਇੱਥੇ ਤੁਸੀਂ ਛਕ ਸਕਦੇ ਹੋ, ਜੋ ਕਿ ਪੁਰਾਤਨ ਸਮੇਂ ਦਾ। ਇੱਕ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਖੂਹ ਜੋ ਕਿ ਇੱਥੇ ਸ਼ੋਭਿਤ ਹੈ, ਜਿਹਦੀ ਮੈਂ ਤੁਹਾਨੂੰ ਗੱਲ ਕਰ ਰਿਹਾ ਸੀਗਾ। ਇੱਥੇ ਉਹਨਾਂ ਨੇ ਆਪਣੇ ਇਹ ਹੱਥੀਂ ਖੂਹ ਕਢਵਾਇਆ ਸੀ। ਤੇ ਨਾਲ ਹੀ ਇੱਥੇ ਭਾਈ ਗੁਰਦਾਸ ਜੀ ਦੀ ਯਾਦਗਾਰ ਹੈ, ਜੋ ਕਿ ਭਤੀਜੇ ਸਨ ਗੁਰੂ ਅਮਰਦਾਸ ਜੀ ਦੇ। ਭਾਈ ਗੁਰਦਾਸ ਜੀ ਦੀਆਂ ਵਾਰਾਂ, ਭਾਈ ਗੁਰਦਾਸ ਜੀ ਦੇ ਲੇਖ ਅਨੇਕਾਂ ਹੀ, ਜੋ ਉਹਨਾਂ ਨੂੰ ਉਹਨਾਂ ਦਾ ਸਿੱਖੀ ਪ੍ਰਤੀ ਜੋ ਬਲੀਦਾਨ ਹੈ, ਜੋ ਤਿਆਗ ਹੈ, ਔਰ ਉਹਨਾਂ ਨੇ ਆਪਣੀ ਕਲਮ ਰਾਹੀਂ, ਉਹ ਅਸੀਂ ਅੱਜ ਵੀ ਸੁਣਦੇ ਹਾਂ ਭਾਈ ਗੁਰਦਾਸ ਜੀ ਦੀਆਂ ਵਾਰਾਂ, ਲੇਖ ਉਹਨਾਂ ਦੇ। ਤੇ ਉਹ ਭਾਈ ਗੁਰਦਾਸ ਜੀ, ਉਹਨਾਂ ਦਾ ਇੱਥੇ ਅਕਾਲ ਚਲਾਣਾ ਸਥਾਨ ਵੀ ਹੈ। ਇਸ ਸਥਾਨ ਤੋਂ ਹੀ ਉਹਨਾਂ ਨੇ ਅੰਤਿਮ ਆਪਣੇ ਜੋ ਸਵਾਸ ਲਏ ਸੀਗੇ ਭਾਈ ਗੁਰਦਾਸ ਜੀ ਨੇ। ਤੇ ਨਾਲ ਹੀ ਇਹ ਖੂਹ ਜੋ ਕਿ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਹੱਥੀਂ ਬਣਿਆ ਖੂਹ ਹੈ, ਜਿਹਦੀ ਕਿ 70 ਫੁੱਟ ਇਹਦੀ ਡੂੰਘਾਈ ਹੈ, ਤੇ ਇਹਦਾ ਜਲ ਵੀ ਕਿਹਾ ਜਾਂਦਾ ਹੈ ਕਿ ਅੱਜ ਵੀ ਇਹ ਮਤਲਬ ਪੀਣ ਯੋਗ ਹੈ ਤੇ ਵਰਤਣ ਯੋਗ ਹੈ, ਸੁੱਕਿਆ ਨਹੀਂ। ਇਹ ਗੁਰੂ ਸਾਹਿਬ ਦੀਆਂ ਕਿਰਪਾ ਹੈ ਜੀ। ਇਹ ਜੋ ਸਥਾਨ ਖੂਹ ਸਾਹਿਬ ਹੈ, ਇਹ ਥੋੜ੍ਹਾ ਜਿਹਾ ਉਸ ਸਥਾਨ ਤੋਂ ਜੋ ਚੁਬਾਰਾ ਸਾਹਿਬ ਹੈ, ਥੋੜ੍ਹਾ ਜਿਹਾ ਹਟ ਕੇ ਹੈ। ਤੇ ਪਹਿਲੇ ਜੋ ਚੁਬਾਰਾ ਸਾਹਿਬ ਸੀਗਾ, ਉਹਦੇ 'ਚ ਤੁਹਾਨੂੰ ਮੈਂ ਦਿਖਾਏ ਜੋ ਅਨੇਕਾਂ ਹੀ ਸਥਾਨ, ਜੋ ਗੁਰਤਾ ਗੱਦੀ ਹੈ, ਤਿਲਕ ਲਾਇਆ ਮਹਾਰਾਜ ਗੁਰੂ ਰਾਮਦਾਸ ਜੀ ਦੇ, ਭਾਈ ਜੇਠਾ ਜੀ ਤੋਂ ਗੁਰੂ ਰਾਮਦਾਸ ਜੀ ਬਣੇ, ਤੇ ਉਹ ਥੰਮ੍ਹ ਸਾਹਿਬ ਹੈ। ਤੇ ਇੱਕ ਕਿੱਲੀ ਹੈ ਉੱਥੇ ਜੋ ਪੁਰਾਤਨ, ਜਿਹਨੂੰ ਫੜ ਕੇ ਗੁਰੂ ਅਮਰਦਾਸ ਜੀ ਆਪਣੀ ਤਪੱਸਿਆ ਦੇ ਵਿੱਚ ਵੀ ਲੀਨ ਰਹਿੰਦੇ ਸੀਗੇ ਜੀ। ਤੇ ਉਸ ਤੋਂ ਨਾਲ ਹੀ ਹਟ ਕੇ ਉਹ ਚੁਬਾਰਾ ਸਾਹਿਬ ਦੇ ਵਿੱਚ ਅਨੇਕਾਂ ਸਥਾਨ ਹੈ, ਤਿੰਨ ਚਾਰ ਅਸਥਾਨ ਜੋ ਯਾਦਗਾਰਾਂ ਹੈ ਗੁਰੂ ਸਾਹਿਬ ਦੀਆਂ। ਤੇ ਉਸ ਤੋਂ ਹਟ ਕੇ ਥੋੜ੍ਹਾ ਜਿਹਾ ਇਹ ਅਲੱਗ ਇਹ ਖੂਹ ਸਾਹਿਬ ਹੈ, ਜੋ ਕਿ ਭਾਈ ਗੁਰਦਾਸ ਜੀ ਨਾਲ ਸੰਬੰਧਿਤ ਵੀ ਹੈ, ਜਿਵੇਂ ਤੁਹਾਨੂੰ ਦੱਸਿਆ ਮੈਂ, ਉਹ ਇਹ ਸਥਾਨ ਹੈ ਜੀ। ਤੇ ਜਦ ਵੀ ਤੁਸੀਂ ਗੋਇੰਦਵਾਲ ਸਾਹਿਬ, ਅੰਮ੍ਰਿਤਸਰ ਸਾਹਿਬ ਆਓ, ਇਸ ਅਸਥਾਨਾਂ ਦੇ ਜ਼ਰੂਰ ਦਰਸ਼ਨ ਕਰੋ। ਇਹ ਬਿਲਕੁਲ ਬਾਉਲੀ ਸਾਹਿਬ ਤੋਂ, ਇਸੇ ਕਰਕੇ ਮੈਂ ਵੀਡੀਓ ਉਸ ਅਸਥਾਨ ਤੋਂ ਹੀ ਸ਼ੁਰੂ ਕੀਤੀ ਹੈ ਜਿੱਥੋਂ ਮੈਂ ਪਿਛਲੀ ਛੱਡੀ ਸੀਗੀ, ਕਿ ਗੋਇੰਦਵਾਲ ਸਾਹਿਬ ਦੀ ਗਲੀ ਦੇ ਨਾਲ ਹੀ ਬਿਲਕੁਲ ਤੁਸੀਂ 150 ਮੀਟਰ ਜਾ ਕੇ ਇੱਕ ਰਾਈਟ ਟਰਨ ਤੇ ਤੁਹਾਨੂੰ ਸਾਹਮਣੇ ਬੋਰਡ ਵੀ ਲੱਗਿਆ ਦਿਖੇਗਾ। ਤੇ ਇਹ ਕੁਛ ਮੈਂ ਵੈਸੇ ਦਿਖਾਉਣ ਲਈ ਸੰਗਤਾਂ ਨੂੰ ਲਈ ਹੈ, ਜੋ ਪੁਰਾਤਨ ਨਾਨਕਸ਼ਾਹੀ ਇੱਟ ਦੀ ਜੋ ਦੀਵਾਰ ਹੈ, ਇਹ ਬਿਲਕੁਲ ਗੁਰਦੁਆਰਾ ਸਾਹਿਬ ਨਾਲ ਸਾਂਝੀ ਦੀਵਾਰ ਸੀਗੀ, ਨਾਲ ਲੱਗਦੀ। ਚਲੋ ਵਿੱਚ ਗਲੀਆਂ ਤਾਂ ਖੈਰ ਚਲੋ ਹੁਣ ਨਿਕਲੀਆਂ, ਪਰ ਇਹ ਵੀ ਸੰਬੰਧ ਰੱਖਦੇ ਹੋਣਗੇ ਜ਼ਰੂਰ ਮੇਰੇ ਹਿਸਾਬ ਨਾਲ, ਜੋ ਉਸ ਸਮੇਂ ਨੂੰ ਜੋ ਗੁਰੂ ਸਾਹਿਬ ਜਦੋਂ ਇੱਥੇ ਰਿਹਾ ਕਰਦੇ ਸਨ, ਹੋ ਸਕਦਾ ਹੈ ਉਹਨਾਂ ਦੀ ਕਿਲ੍ਹੇ ਦੀਆਂ, ਉਹਨਾਂ ਦੇ ਘਰ ਦੀਆਂ ਹੀ ਦੀਵਾਰਾਂ ਹੋਣ। ਚਲੋ ਫੇਰ ਕਰਾਂਗੇ ਜੀ ਅੱਗੇ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।